ਸਤਿ ਸ਼੍ਰੀ ਅਕਾਲ ਜੀ, The Classy Collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਸਾਡੀਆਂ ਭੈਣਾਂ ਸੰਡੇ ਦੀ ਬਹੁਤ ਵੇਟ ਕਰਦੀਆਂ ਨੇ, ਕਿਉਂਕਿ ਸੰਡੇ ਵਾਲੇ ਦਿਨ ਆਪਾਂ ਤੁਹਾਡੇ ਲਈ ਆਫ ਲੈ ਕੇ ਆਉਂਦੇ ਹੁੰਦੇ ਆ। ਤੇ ਵੈਸੇ ਆਪਾਂ ਆਫ ਹੈ ਜਿਹੜੀ ਕਾਫੀ ਦਿਨ ਬਾਅਦ ਲੈ ਕੇ ਆਉਂਦੇ ਹਾਂ, ਪਰ ਲਾਸਟ ਸੰਡੇ ਵੀ ਲੈ ਕੇ ਆਏ ਸੀ ਤੇ ਇਸ ਵਾਰ ਵੀ। ਹੁਣ ਜਿਹੜੀਆਂ ਆਫ ਨੇ ਇਹ ਲਗਾਤਾਰ ਆਉਂਦੀਆਂ ਰਹਿਣੀਆਂ, ਕਿਉਂਕਿ ਸੀਜ਼ਨ ਚੇਂਜ ਹੋ ਰਿਹਾ। ਜੋ ਵੀ ਸਰਦੀਆਂ ਵਾਲਾ ਸੈਮੀ ਵਿੰਟਰ ਸਟਾਕ ਆਏਗਾ, ਮਤਲਬ ਕਿ ਸਾਰਾ ਕਲੀਅਰ ਕਰਨਾ ਆਪਾਂ ਥੋੜਾ ਥੋੜਾ ਕਰਕੇ, ਤੇ ਬਾਕੀ ਜਿਵੇਂ ਗਰਮੀ ਦਾ ਸਾਰਾ ਸਟੱਫ ਨਵਾਂ ਨਵਾਂ ਆਉਂਦਾ ਰਹੂਗਾ ਜੀ। ਤੇ ਬਾਕੀ ਅੱਜ ਜੋ ਵੀਡੀਓ ਲੈ ਕੇ ਆਏ ਜੀ, ਬਰੋਕੇਡ ਖੀਨਖਾਬ, ਜੋ ਕਿ ਸਾਡੇ ਸੂਟ ਆਲਮੋਸਟ ਟ੍ਰੈਂਡ ਦੇ ਵਿੱਚ ਰਹਿੰਦੇ ਨੇ ਹਰ ਵਾਰ। ਤੇ ਅੱਜ ਇਸ ਸੀਜ਼ਨ ਦੇ ਵਿੱਚ ਲਾਸਟ ਆਫ ਆਈ ਹੈ ਇਹਨਾਂ ਸੂਟਾਂ ਦੀ। ਜਿੰਨੇ ਸੂਟ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਬਹੁਤ ਸਾਰੇ ਕਲਰ, ਬਹੁਤ ਸਾਰੇ ਡਿਜ਼ਾਈਨ। ਮੈਂ ਕਹਿੰਦੀ ਹਾਂ ਕਿ ਜਿੰਨੇ ਵੀ ਸੂਟ ਆਪਾਂ ਲੈਂਦੇ ਆਂਗੇ ਪਾਰਟੀ ਵੇਅਰ ਹਨਾ, ਸਭ ਤੋਂ ਮੈਨੂੰ ਜ਼ਿਆਦਾ ਵਧੀਆ ਲੱਗਦਾ ਇਹ ਕੱਪੜਾ। ਨਾ ਇਹ ਖਰਾਬ ਹੋਵੇ, ਲਾਈਨਿੰਗ ਲਗਾ ਕੇ ਬਣਾਓ ਚਾਹੇ ਬਿਨਾਂ ਲਾਈਨਿੰਗ ਬਣਾਓ, ਉੱਪਰੋਂ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਤੇ ਇੱਕ ਗੱਲ ਮੈਂ ਹੋਰ ਹਮੇਸ਼ਾ ਕਹਿੰਦੀ ਹਾਂ ਜਦੋਂ ਵੀ ਇਹ ਵੀਡੀਓ ਲੈ ਕੇ ਆਉਂਦੀ ਹਾਂ, ਕਿ ਕਈ ਕਲਰ ਸਾਡੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਵਿੱਚ ਸਾਡੀ ਰੀਝ ਹੁੰਦੀ ਹੈ ਕਿ ਮੈਂ ਇਹ ਕਲਰ ਦਾ ਸੂਟ ਪਾਉਣਾ ਹੈ ਨਾ, ਪਰ ਆਪਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਹੰਢਾਵਾਂਗੇ ਜਾਂ ਨਾ, ਵੀ ਕਲਰ ਸੋਹਣਾ ਲੱਗਦਾ ਹੁੰਦਾ ਕਿ ਮਹਿੰਗਾ ਸੂਟ ਨਾ ਲਈਏ। ਤਾਂ ਇਹ ਇੰਨੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇੰਨੀ ਸੋਹਣੀ ਡਰੈਸ ਬਣਦੀ ਹੈ, ਤੁਸੀਂ ਜੀ ਲਾ ਕੇ ਪਾ ਸਕਦੇ ਹੋ, ਠੀਕ ਹੈ, ਕਿਉਂਕਿ ਕੋਸਟਲੀ ਵੀ ਬਹੁਤਾ ਜ਼ਿਆਦਾ ਨਹੀਂ ਹੁੰਦਾ। ਤੇ ਹੁਣ ਤਾਂ ਆਪਾਂ ਬਿਲਕੁਲ ਹੀ ਆਫ ਤੇ ਲੈ ਕੇ ਆਏ ਆਂਗੇ, ਸਿਰਫ 599, ਓਨਲੀ 599 ਦਾ ਸੂਟ ਮਿਲੂਗਾ। ਤੇ ਨਾਲ ਇੱਕ ਆਫਰ ਹੋਰ ਵੀ ਰਹੂਗਾ ਤੁਹਾਡੇ ਲਈ, ਜੇਕਰ ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ ਚਾਰ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਸ਼ਿਪਿੰਗ ਵੀ ਫ੍ਰੀ ਮਿਲੂਗੀ। ਕਲਰ ਡਿਜ਼ਾਈਨ ਦੇਖੀ ਜਾਇਓ ਤੇ ਬੁੱਕ ਕਰੀ ਜਾਇਓ ਜੀ। ਇੱਕ ਚੀਜ਼ ਹੋਰ, ਵਿਦਆਊਟ ਦੁਪੱਟਾ, ਜਿੱਦਾਂ ਕਿ ਆਪਣੇ ਕੋਲ ਮੈਰਿਜ ਟਾਈਮ ਦੇ ਕੋਈ ਦੁਪੱਟੇ ਹੈਵੀ ਪਏ ਹੁੰਦੇ ਨੇ, ਤਾਂ ਉਹਨਾਂ ਨਾਲ ਕੰਟਰਾਸਟ ਕਰਕੇ ਵੀ ਇਹ ਸੂਟ ਬਹੁਤੀਆਂ ਭੈਣਾਂ ਲੈਂਦੀਆਂ ਨੇ, ਬਹੁਤ ਸੋਹਣੇ ਬਣਦੇ ਆ। ਹੁਣ ਤੁਹਾਨੂੰ ਕਲਰ ਦਿਖਾਉਂਦੇ ਆ ਜੀ, ਬੋਟਲ ਗ੍ਰੀਨ। ਦੇਖੋ ਜੀ, ਇੱਕ ਤੋਂ ਇੱਕ ਸੋਹਣੇ ਕਲਰ ਆਉਣਗੇ। ਫੁੱਲ ਗਰੰਟੀ ਦੇ ਵਿੱਚ ਹੈਗਾ, ਕਿਉਂਕਿ ਬਰੋਕੇਡ ਖੀਨਖਾਬ ਬਹੁਤ ਟਾਈਪ ਦੀ ਆਉਂਦੀ ਹੈ, ਕਾਪੀ ਬਹੁਤ ਆਉਂਦੀ ਹੈ, ਹਾਰਡ ਹੁੰਦੇ ਆ, ਚੁੱਭਦੇ ਆ, ਕਈ ਭੈਣਾਂ ਕਹਿੰਦੀਆਂ ਕਿ ਇਹ ਚੁੱਭਦੀ ਹੈ। ਬਟ ਜਿਹੜੇ ਇਹ ਬਰੋਕੇਡ ਖੀਨਖਾਬ ਦੇ ਨੇ ਸਾਡੇ, ਜਦੋਂ ਵੀ ਵੀਡੀਓ ਲੈ ਕੇ ਆਉਂਦੇ ਆ, 100-150 ਸੂਟ ਹਰ ਇੱਕ ਵੀਡੀਓ 'ਚੋਂ ਸੇਲ ਹੁੰਦਾ ਹੈ, ਕਿਉਂਕਿ ਬਿਲਕੁਲ ਪਿਓਰ ਵਾਲੀ, ਬਿਲਕੁਲ ਸੌਫਟ ਖੀਨਖਾਬ ਹੋਊਗੀ। ਬਿਨਾਂ ਲਾਈਨਿੰਗ ਤੋਂ ਵੀ ਪਾ ਲਓਗੇ ਤਾਂ ਵੀ ਨਹੀਂ ਚੁੱਭੂਗਾ, ਇੰਨਾ ਸੌਫਟ ਕੱਪੜਾ ਹੈ। ਦੂਜਾ ਕਲਰ ਦੇਖੋ ਤੇ ਡਿਜ਼ਾਈਨ ਵੇਖੋ ਕਿੰਨਾ ਸੋਹਣਾ ਹੈ, ਪੀਕੌਕ ਸ਼ੇਡ ਦੇ ਵਿੱਚ। ਲਓ ਜੀ, ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਕਲਰ ਆ ਗਿਆ ਜੀ। ਪੀਕੌਕ ਦੇ ਵਿੱਚ, ਮੋਰ ਪੰਖੀ ਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਇਹ ਮਿਲ ਜਾਊਗਾ। ਲਓ ਜੀ, ਇਹਨਾਂ ਦੇ ਲਹਿੰਗੇ ਸੂਟ ਬਣਾਓ, ਸਲਵਾਰ ਸੂਟ ਬਣਾਓ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਲਓ ਜੀ, ਚੈੱਕ ਕਰੋ।
ਸਿਰਫ 599, ਓਨਲੀ 599 ਦੇ ਵਿੱਚ ਪੂਰਾ 5 ਮੀਟਰ ਕੱਪੜਾ ਮਿਲੂਗਾ। ਤੇ ਬਾਕੀ ਇਹਨਾਂ ਨੂੰ ਅੱਜ ਕੱਲ੍ਹ ਇੱਥੇ ਵਰਕ ਵੀ ਬਹੁਤ ਕਰਵਾ ਰਹੇ ਨੇ। ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੋ। ਇਹਨੂੰ ਐਜ਼ it simple piping ਲਗਾ ਕੇ ਸੂਟ ਬਣਾਓਗੇ ਤਾਂ ਵੀ ਇਹਦੀ ਲੁੱਕ ਬੜੀ ਸੋਹਣੀ ਬਣਦੀ ਹੈ। ਲਓ ਜੀ, ਇਹ ਕਲਰ ਵੀ ਬਹੁਤ ਸੇਲ ਹੁੰਦਾ ਇਸ ਦੇ ਵਿੱਚ, ਸੀ ਗ੍ਰੀਨ ਲਾਈਟ, ਇਹ ਵੀ ਲੈ ਸਕਦੇ ਹੋ। ਸਿਰਫ 599 ਦਾ 5 ਮੀਟਰ ਸੂਟ ਹੈ ਜੀ, ਓਨਲੀ 599, ਪਿਓਰ ਬਰੋਕਟ ਖੀਨਖਾਬ, ਸਿਰਫ 599 ਦੇ ਵਿੱਚ 5 ਮੀਟਰ। ਲਓ ਜੀ, ਕਿੰਨਾ ਸੋਹਣਾ ਕਲਰ ਆਇਆ ਦੇਖੋ। ਲਓ ਜੀ, ਅਗਲਾ ਕਲਰ, ਅਗਲਾ ਡਿਜ਼ਾਈਨ ਵੇਖੋ। ਲਓ ਜੀ, ਬੋਟਲ ਗ੍ਰੀਨ, ਬੜਾ ਸੋਹਣਾ ਪ੍ਰਿੰਟ ਬੋਟਲ ਗ੍ਰੀਨ ਦੇ ਵਿੱਚ। ਇਹ ਵਾਲਾ ਕਲਰ ਵੀ ਬੜਾ ਸੋਹਣਾ ਲੱਗ ਰਿਹਾ। ਤੁਹਾਡੇ ਘਰ ਕੋਈ ਫੰਕਸ਼ਨ ਹੈ, ਤੁਸੀਂ ਦੇਣ ਲੈਣ ਲਈ ਇਹ ਸੂਟ ਲਓਗੇ, ਕਿਉਂਕਿ ਸਾਡੇ ਇਹ ਸੂਟ ਇਸ ਵਾਰ ਇੰਨੇ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇ, ਸਪੈਸ਼ਲੀ ਫੋਰਨ ਵਾਲੀਆਂ ਭੈਣਾਂ ਜਿਨ੍ਹਾਂ ਦੇ ਘਰ ਕੋਈ ਮੈਰਿਜ ਫੰਕਸ਼ਨ ਹੈ, ਕੋਈ ਵੀ ਫੰਕਸ਼ਨ ਹੈ, ਤਾਂ ਉਹਨਾਂ ਨੇ ਇਕੱਠੇ ਬਹੁਤ ਬਹੁਤ ਸੂਟ ਜਿਹੜੇ ਮੰਗਵਾਏ ਨੇਗੇ ਦੇਣ ਲੈਣ ਲਈ, ਕਿਉਂਕਿ ਅਗਲਾ ਪਾ ਕੇ ਵੀ ਹੰਢਾਉਂਦਾ, ਇੰਨੀ ਕੁ ਵਧੀਆ ਕਲੈਕਸ਼ਨ ਹੈ ਤੇ ਪਾਇਆ ਸੋਹਣਾ ਵੀ ਬਹੁਤ ਲੱਗਦਾ। ਲਓ ਜੀ, ਮਹਿੰਦੀ ਕਲਰ ਦੇ ਵਿੱਚ ਰੋਜ਼ ਵਾਲਾ ਡਿਜ਼ਾਈਨ ਬਹੁਤ ਸੋਹਣਾ ਲੱਗ ਰਿਹਾ। ਪਰਪਲ ਲਵੈਂਡਰ ਕਲਰ ਆ ਜਾਊਗਾ ਜੀ। ਲਓ ਜੀ, ਲਵੈਂਡਰ। ਇਸ ਤੋਂ ਬਾਅਦ ਆ ਜਾਊਗਾ ਔਰੇਂਜ ਕਲਰ, ਬੜਾ ਸੋਹਣਾ ਔਰੇਂਜ ਕਲਰ ਹੈ ਜੀ। ਇਹਨੂੰ ਤੁਸੀਂ ਸਟਿਚ ਵੀ ਦੋਨੋਂ ਤਰ੍ਹਾਂ ਕਰ ਸਕਦੇ ਹੋ। ਜੇਕਰ ਤੁਸੀਂ ਇਹਦੀ ਥੋੜੀ, ਮਤਲਬ ਕਿ ਕਿਸੇ ਵੀ ਕਲਰ ਦੀ ਡਾਰਕ ਟੋਨ ਰੱਖਣਾ ਚਾਹੁੰਦੇ ਹੋ, ਤਾਂ ਇਹਨੂੰ ਇਸ ਹਿਸਾਬ ਦੇ ਨਾਲ ਤੁਸੀਂ ਸਟਿਚ ਕਰਿਓ ਕਿ ਇਹਦਾ ਜਿਹੜਾ ਆਪਾਂ ਭੌਂ ਕਹਿ ਦਿੰਦੇ ਆ, ਬੇਸ ਕਹਿ ਦਿੰਦੇ ਆ, ਉਹ ਮਤਲਬ ਪ੍ਰੋਪਰ ਜਿਵੇਂ ਇਹ ਔਰੇਂਜ ਕਲਰ ਹੈ ਤਾਂ ਔਰੇਂਜ ਬੇਸ ਹੋਵੇ, ਗੋਲਡਨ ਫਲਾਵਰ ਹੋਣ। ਜੇਕਰ ਤੁਸੀਂ ਇਹਨੂੰ ਲਾਈਟ ਟੱਚ ਦੇਣਾ ਚਾਹੁੰਦੇ ਹੋ ਵੀ ਥੋੜਾ ਲਾਈਟ ਲੱਗੇ ਤੁਹਾਡੇ ਵੇਅਰ ਕੀਤਾ, ਤਾਂ ਤੁਸੀਂ ਗੋਲਡਨ ਬਾਹਰ ਰੱਖ ਲਓ, ਗੋਲਡਨ ਭੌਂ ਵਾਲਾ ਬਾਹਰ ਰੱਖ ਸਕਦੇ ਹੋ, ਤੇ ਜਿਹੜੇ ਫਲਾਵਰ ਨੇ ਉਹ ਤੁਸੀਂ ਔਰੇਂਜ ਦੇ ਜੋ ਵੀ ਕਲਰ ਹੁੰਦਾ ਉਹਦੇ ਲੈ ਸਕਦੇ ਹੋ। ਇਹ ਦੋਨੋਂ ਤਰ੍ਹਾਂ ਹੀ ਸਿੱਧਾ ਹੁੰਦਾ, ਜਿਵੇਂ ਮਰਜ਼ੀ ਬਣਾ ਸਕਦੇ ਹੋ। ਬੋਟਲ ਗ੍ਰੀਨ ਦੇ ਵਿੱਚ ਡਿਫਰੈਂਟ ਡਿਫਰੈਂਟ ਪ੍ਰਿੰਟ ਆਉਣਗੇ, ਤਾਂ ਚੈੱਕ ਕਰੀ ਜਾਇਓ। ਦੋ ਪ੍ਰਿੰਟ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਇਹ ਆ ਜਾਊਗਾ ਰੋਜ਼ ਫਲਾਵਰ ਵਾਲਾ ਪ੍ਰਿੰਟ, ਠੀਕ ਹੈ ਜੀ, ਅੰਗੂਰੀ ਸ਼ੇਡ ਦੇ ਵਿੱਚ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ।
ਸਿੰਗਲ ਸੂਟ ਲਓਗੇ ਤਾਂ ਤੁਹਾਡੀ ਸ਼ਿਪਿੰਗ ਲੱਗੂਗੀ ਜੀ, ਦੋ ਲਓਗੇ ਤਾਂ ਵੀ ਲੱਗੂਗੀ। ਜੋ ਆਫਰ ਹੈ ਉਹ ਤੁਹਾਨੂੰ ਮੈਂ ਦੱਸ ਚੁੱਕੀ ਹਾਂ। ਤਾਂ ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਨੇ, ਮਿਲੂਗਾ ਤੁਹਾਨੂੰ ਸਿੰਗਲ ਵੀ, ਇੱਕ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ। ਸ਼ਿਪਿੰਗ ਜੋ ਆਫਰ ਹੈ ਉਹ ਤੁਹਾਨੂੰ ਮੈਂ ਦੱਸ ਚੁੱਕੀ ਹਾਂ ਜੀ। ਉਹਦੇ ਹਿਸਾਬ ਨਾਲ ਤੁਸੀਂ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੋਏਗੀ ਤਾਂ ਤੁਸੀਂ ਜੋ ਤੁਹਾਨੂੰ ਨਵਾਂ ਨੰਬਰ ਆਪਾਂ ਦਿੱਤਾ ਹੋਇਆ ਜੀ, ਥੰਬਨੇਲ ਦੇ ਉੱਪਰ ਵੀ ਹੈਗਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ। ਪਲੀਜ਼ ਤੁਸੀਂ ਆਰਡਰ ਉਸ ਨੰਬਰ ਤੇ ਕਰਿਆ ਕਰੋ। ਤੁਸੀਂ ਪਹਿਲਾਂ ਵਾਲੇ ਮੇਰੇ ਵਾਲੇ ਨੰਬਰ ਤੇ ਆਰਡਰ ਬੁੱਕ ਨਾ ਕਰਿਆ ਕਰੋ, ਕਿਉਂਕਿ ਫਿਰ ਤੁਹਾਡਾ ਆਰਡਰ ਕਈ ਵਾਰ ਉਧਰ ਵੀ ਮੈਸੇਜ ਕਰੀ ਜਾਂਦੇ ਉਧਰ ਵੀ, ਤਾਂ ਥੋੜਾ ਕਨਫਿਊਜ਼ ਤੁਸੀਂ ਵੀ ਹੁੰਦੇ ਹੋ ਤੇ ਅਸੀਂ ਵੀ। ਤਾਂ ਜਿਹੜਾ ਆਪਾਂ ਨੂੰ ਨਵਾਂ ਤੁਹਾਡਾ ਆਫਿਸ ਵਾਲਾ ਨੰਬਰ ਤੁਹਾਨੂੰ ਮੈਂ ਦਿੱਤਾ ਹੈ, ਉਹ ਵਾਲੇ ਨੰਬਰ ਤੇ ਹੀ ਤੁਸੀਂ ਆਪਣਾ ਆਰਡਰ ਬੁੱਕ ਕਰਿਆ ਕਰੋ। ਇਹ ਰੈੱਡ ਕਲਰ ਆ ਜਾਊਗਾ ਜੀ। ਲਓ ਜੀ, ਰੋਜ਼ੀ ਪਿੰਕ ਕਲਰ ਦੇ ਵਿੱਚ ਇਹ ਆਏਗਾ ਜੀ ਅੰਗੂਰੀ ਸ਼ੇਡ। ਇਹ ਪ੍ਰੋਪਰ ਅੰਗੂਰੀ ਆ ਜਾਊਗਾ। ਇਸ ਤੋਂ ਪਹਿਲਾਂ ਤੁਹਾਨੂੰ ਲਾਈਟ ਅੰਗੂਰੀ ਦਿਖਾਇਆ, ਇਹ ਵੀ ਕਲਰ ਸੋਹਣਾ ਹੈ। ਇਹ ਆ ਜਾਊਗਾ ਜੀ ਆਪਣਾ ਕਾਪਰ ਸ਼ੇਡ ਰਸਟ। ਪਹਿਲਾਂ ਔਰੇਂਜ ਦਿਖਾਇਆ ਸੀ, ਇਹ ਰਸਟ ਆਊਗਾ ਜੀ, proper copper rust colour, rose flower ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ। ਗ੍ਰੀਨ, ਬੋਟਲ ਗ੍ਰੀਨ ਦੇ ਵਿੱਚ ਇੱਕ ਹੋਰ ਡਿਜ਼ਾਈਨ ਆ ਗਿਆ। ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਹੈ, ਹਰ ਇੱਕ ਦਾ ਡਿਜ਼ਾਈਨ ਡਿਫਰੈਂਟ ਹੋਏਗਾ। ਕਲਰ ਸੇਮ ਹੋ ਸਕਦਾ ਦੁਬਾਰਾ ਦੁਬਾਰਾ, ਬਟ ਜੋ ਡਿਫਰੈਂਟ ਆਪਣਾ ਪ੍ਰਿੰਟ ਹੈ, ਡਿਜ਼ਾਈਨ ਹੈ, ਉਹ ਅਲੱਗ ਹੀ ਹੋਏਗਾ। ਮਹਿੰਦੀ ਦੇ ਵਿੱਚ ਇਹ ਵਾਲਾ ਵੀ ਮਿਲ ਜੂਗਾ ਜੀ। ਸਪੈਸ਼ਲੀ ਮਹਿੰਦੀ ਹੋ ਗਿਆ, ਹਲਦੀ ਹੋ ਗਿਆ, ਹਨਾ, ਤਾਂ ਕਈ ਵਾਰ ਆਪਾਂ ਨੂੰ ਹੁੰਦਾ ਕਿ ਇਹੀ ਕਲਰ ਦਾ ਸੂਟ ਪਾਉਣਾ ਹੈਗਾ, ਤਾਂ ਇਹ ਬਹੁਤ ਘੱਟ ਸਿਰਫ 599 ਰੁਪਏ ਦੇ ਵਿੱਚ ਤੁਸੀਂ ਉਹੀ ਕਲਰ ਦਾ ਸੂਟ ਵੀ ਪਾ ਸਕਦੇ ਹੋ ਤੇ ਸੋਹਣਾ ਵੀ ਬਹੁਤ ਲੱਗਦਾ ਹੈ। ਫਿਰੋਜ਼ੀ ਕਲਰ ਦੇਖੋ ਜੀ, ਕਲਰ ਆਊਗਾ ਫਿਰੋਜ਼ੀ। ਕਈ ਵਾਰ ਇਹ ਹੁੰਦਾ ਕਿ ਆਪਾਂ ਮੈਚਿੰਗ ਸੂਟ ਵੀ ਬਣਾ ਲੈਂਦੇ ਆ, ਲਾਈਕ ਜਿੱਦਾਂ ਇਹਦੇ ਨਾਲ ਆਪਾਂ ਕੋਈ ਵੀ ਕਲਰ ਦੀ ਮੈਚਿੰਗ ਕਰ ਸਕਦੇ ਆ, ਤਾਂ ਤੁਸੀਂ ਮੈਚਿੰਗ ਦੇ ਵਿੱਚ ਵੀ ਇਹ ਸੂਟ ਲੈ ਸਕਦੇ ਹੋ। ਮਹਿਰੂਨ, ਮਹਿਰੂਨ ਕਲਰ ਆ ਜਾਏਗਾ ਜੀ। ਸਿਰਫ 599 ਓਨਲੀ, 599 ਦੇ ਵਿੱਚ ਪਿਓਰ ਬ੍ਰੋਕੇਡ ਖੀਨਖਾਬ, ਪੂਰਾ 5 ਮੀਟਰ ਕੱਪੜਾ ਮਿਲਣਾ ਹੈ। ਹਲਦੀ ਕਲਰ, ਸੌਰੀ, ਆਪਣਾ ਹਲਦੀ ਤੇ ਪਾਉਣ ਦੇ ਲਈ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਸੋਹਣਾ ਪ੍ਰਿੰਟ ਹੈ, ਲੈ ਸਕਦੇ ਹੋ ਜੀ ਅੰਬੀਆਂ ਵਾਲਾ। ਰਾਣੀ ਸ਼ੇਡ ਦੇਖੋ ਜੀ, ਇਹ ਵੀ ਬਹੁਤ ਸੋਹਣਾ ਲੱਗਦਾ ਸੂਟ। ਇਸ ਤੋਂ ਬਾਅਦ ਆ ਜਾਊਗਾ ਵਾਈਨ।
ਮਸਟਰਡ ਕਲਰ, ਮਸਟਰਡ ਕਲਰ ਦਾ ਪ੍ਰਿੰਟ ਬੜਾ ਸੋਹਣਾ ਹੈਗਾ, ਨਿੱਕੀ ਬੂਟੀ ਵਾਲਾ। ਲਓ ਜੀ, ਬਹੁਤ ਹੀ ਸੋਹਣਾ ਪ੍ਰਿੰਟ। ਰਾਇਲ ਬਲੂ, ਰਾਇਲ ਬਲੂ ਦੇ ਵਿੱਚ ਲੈ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਉਸ ਤੋਂ ਬਾਅਦ ਆ ਜਾਏਗਾ ਜੀ ਫਿਰੋਜ਼ੀ, ਗ੍ਰੀਨਿਸ਼ ਫਿਰੋਜ਼ੀ ਆ ਜਾਏਗਾ ਇਹ। ਪਹਿਲਾਂ ਦਿਖਾਇਆ ਸੀ ਤੁਹਾਨੂੰ ਪੀਕੌਕ ਫਿਰੋਜ਼ੀ, ਇਹ ਗ੍ਰੀਨ ਫਿਰੋਜ਼ੀ, ਹਰਾ ਫਿਰੋਜ਼ੀ ਕਲਰ ਬਹੁਤ ਸੋਹਣਾ ਲੱਗ ਰਿਹਾ ਹੈ। ਯੈਲੋ ਦੇ ਵਿੱਚ ਪ੍ਰੋਪਰ ਮਸਟਰਡ ਕਲਰ ਚੈੱਕ ਕਰੋ, ਬੜਾ ਸੋਹਣਾ ਪ੍ਰਿੰਟ ਵੀ ਹੈ ਜੀ। ਔਰੇਂਜ ਦੇ ਵਿੱਚ ਆ ਗਿਆ ਜੀ ਅਗਲਾ ਪ੍ਰਿੰਟ। ਔਰੇਂਜ ਦੇ ਵਿੱਚ ਤਿੰਨ ਪ੍ਰਿੰਟ ਮਿਲਣਗੇ, ਇੱਕ ਤੁਹਾਨੂੰ ਦਿਖਾ ਚੁੱਕੀ ਹਾਂ, ਇਹ ਸੈਕਿੰਡ ਆ ਗਿਆ ਜੀ, ਇੱਕ ਹੋਰ ਆਏਗਾ। ਇਹ ਆ ਗਿਆ ਜੀ ਲਾਈਟ ਗ੍ਰੀਨ, ਲਾਈਟ ਸੀ ਗ੍ਰੀਨ ਆ ਜਾਊਗਾ। ਯੈਲੋ ਦੇ ਵਿੱਚ ਇਹ ਪ੍ਰਿੰਟ ਵੀ ਆ ਜਾਏਗਾ ਜੀ। ਇਸ ਤੋਂ ਬਾਅਦ ਆ ਜਾਊਗਾ ਮੋਵ ਸ਼ੇਡ, ਬੋਟਲ ਗ੍ਰੀਨ ਦੇ ਵਿੱਚ ਬਿਲਕੁਲ ਨਿੱਕੀ ਬੂਟੀ। ਇਹ ਆ ਜਾਏਗਾ ਪਿੰਕ, ਪਿੰਕ ਕਲਰ, ਲਾਈਟ ਅੰਗੂਰੀ ਦੇ ਵਿੱਚ ਇੱਕ ਹੋਰ ਡਿਜ਼ਾਈਨ ਨਿੱਕੀ ਬੂਟੀ ਵਾਲਾ। ਇਹ ਕਲਰ ਬੜਾ ਸੋਹਣਾ ਲੱਗ ਰਿਹਾ। ਇਹ ਆਊਗਾ ਰੋਜ਼ ਫਲਾਵਰ ਦੇ ਵਿੱਚ, ਬਹੁਤ ਹੀ ਸੋਹਣਾ ਕਲਰ, ਲਾਈਟ ਜਿਹਾ ਫਿਰੋਜ਼ੀ ਕਲਰ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ, ਇਹ ਵੀ ਲੈ ਸਕਦੇ ਹੋ। ਇਹ ਪ੍ਰੋਪਰ ਫਿਰੋਜ਼ੀ ਆ ਜਾਏਗਾ, ਜਿਸ ਤਰ੍ਹਾਂ ਪੀਕੌਕ ਫਿਰੋਜ਼ੀ, ਗ੍ਰੀਨ ਫਿਰੋਜ਼ੀ, ਇਹ ਆ ਗਿਆ ਪ੍ਰੋਪਰ ਫਿਰੋਜ਼ੀ, ਅਸਲ ਫਿਰੋਜ਼ੀ ਕਲਰ। ਇਹ ਫਿਰ ਲਾਈਟ ਦੇ ਵਿੱਚ ਆ ਜਾਊ ਥੋੜਾ ਰੋਜ਼ ਫਲਾਵਰ। ਔਰੇਂਜ ਦੇ ਵਿੱਚ ਆਊਗਾ ਜੀ ਰੋਜ਼ ਫਲਾਵਰ। ਜਾਮਣੀ, ਗ੍ਰੇ। ਗ੍ਰੇ ਸੂਟ ਅਸੀਂ ਜਿੰਨੇ ਵੀ ਲੈ ਕੇ ਆਉਂਦੇ ਹਾਂ, ਬਹੁਤ ਜਲਦੀ ਕਲੀਅਰ ਹੁੰਦੇ ਨੇ। ਇਸ ਵਾਰ ਆਏ ਜੇ ਗ੍ਰੇ ਦੇ ਵਿੱਚ ਦੋ ਪ੍ਰਿੰਟ। ਇਹ ਆਪਾਂ ਬਿਲਕੁਲ ਸਟਾਰਟਿੰਗ 'ਚ ਲੈ ਕੇ ਆਏ ਸੀ ਨਿੱਕੇ ਪ੍ਰਿੰਟ ਦੇ ਵਿੱਚ, ਬਹੁਤ ਜ਼ਿਆਦਾ ਸੇਲ ਹੋਇਆ ਸੀ। ਲਓ ਜੀ, ਕਿੰਨਾ ਸੋਹਣਾ ਲੱਗ ਰਿਹਾ, ਬਿਲਕੁਲ ਬਰੀਕ ਜਿਹਾ ਪ੍ਰਿੰਟ। ਇੱਕ ਗ੍ਰੇ ਆਊਗਾ ਜੀ ਇਸ ਪ੍ਰਿੰਟ ਦੇ ਵਿੱਚ, ਦੋਨੋਂ ਆਪਣੀ ਆਪਣੀ ਜਗ੍ਹਾ ਸੋਹਣੇ ਹੈਗੇ। ਇਹ ਥੋੜਾ ਲਾਈਟ ਆ ਜਾਊਗਾ, ਉਹ ਥੋੜਾ ਜਿਹਾ ਪ੍ਰੋਪਰ ਸੁਰਮਈ ਕਲਰ ਆ ਜਾਊਗਾ। ਲਓ ਜੀ, ਜਿਹੜਾ ਮਰਜ਼ੀ ਲੈ ਸਕਦੇ ਹੋ।
ਮਸਟਰਡ, ਇਹ ਗੋਲਡਨ ਮਸਟਰਡ ਆ ਜਾਏਗਾ ਜੀ। ਅੰਗੂਰੀ, ਨੇਵੀ ਬਲੂ, ਨੇਵੀ ਬਲੂ ਜੀ। ਇਸ ਤੋਂ ਬਾਅਦ ਆ ਜਾਏਗਾ ਲਾਸਟ ਕਲਰ ਆਫ ਵਾਈਟ। ਤਾਂ ਤੁਹਾਡੇ ਲਈ ਇਹ ਬਿਗੇਸਟ ਆਫਰ ਹੈ, ਬਹੁਤ ਵੱਡਾ ਆਫਰ ਹੈ। ਸਿਰਫ 599 ਦੇ ਵਿੱਚ ਕੋਈ ਵੀ 5 ਮੀਟਰ ਕੱਪੜਾ, ਸੌਰੀ, ਹਾਂ, 599 ਦੇ ਵਿੱਚ ਕੋਈ ਵੀ 5 ਮੀਟਰ ਦਾ ਸੂਟ ਪਿਓਰ ਸੌਫਟ ਬਰੋਕੇਟ ਖੀਨਖਾਬ ਦਾ ਲੈ ਸਕਦੇ ਹੋ। ਪ੍ਰਾਈਸ ਬਹੁਤ ਘੱਟ ਹੈ, ਚਾਰ ਸੂਟ ਲੈਣ ਤੇ ਤੁਹਾਨੂੰ ਸ਼ਿਪਿੰਗ ਵੀ ਫ੍ਰੀ ਮਿਲੂਗੀ ਪੰਜਾਬ ਦੇ ਵਿੱਚ। ਜਲਦੀ ਜਲਦੀ ਬੁੱਕ ਕਰੋ ਜੀ। ਬੁਕਿੰਗ ਨੰਬਰ ਥੰਬਨੇਲ ਦੇ ਉੱਪਰ ਵੀ ਨੇ ਤੇ ਨਾਲ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੇ, ਤਾਂ ਇਸੇ ਨੰਬਰ ਤੇ ਬੁਕਿੰਗ ਕਰਨੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਪਿਆਰਾ ਜਿਹਾ ਕਮੈਂਟ ਵੀ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।